ਸਾਰਿਆਂ ਨੂੰ ਪਿਆਰ ਭਰੀ Sat shri akaal ji। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਵਧੀਆ ਹੋਵੋਗੇ। ਅੱਜ ਦੀ ਸਾਡੀ ਵੀਡੀਓ ਹੋਵੇਗੀ ਸਿਰਫ ਰਸੋਈ ਦੇ ਸਮਾਨ ਦੀ ਔਰ ਰਸੋਈ ਦੀ ਹਰ ਇੱਕ ਆਈਟਮ ਦੀ, ਔਰ ਬਹੁਤ ਹੀ ਵਧੀਆ ਗਿਫਟ ਵਗੈਰਾ ਤੁਸੀਂ ਕਿਸੇ ਨੂੰ ਦੇਣੇ ਆ ਤਾਂ ਬਹੁਤ ਹੀ ਵਧੀਆ ਆਪਸ਼ਨ ਹੈ ਜੀ। ਬਿਲਕੁਲ ਵਧੀਆ ਮਟੀਰੀਅਲ ਵਾਲਾ ਸਮਾਨ ਮਿਲੇਗਾ ਜੀ ਇੱਥੇ। ਤਾਂ ਇਹ ਹੈ ਜੀ ਲੁਧਿਆਣੇ ਦਾ ਮਸ਼ਹੂਰ ਸਟੋਰ, ਮਾਲ ਇੱਕ ਤਰ੍ਹਾਂ ਨਾਲ ਕਹਿ ਲਓ ਇਸ ਨੂੰ, ਲੁਧਿਆਣੇ ਦਾ ਦੀ ਗਿੱਲ ਰੋਡ ਵਾਲਾ ਫੈਸ਼ਨ ਕਿੰਗ। ਤੇ ਅੱਜ ਦੀ ਵੀਡੀਓ ਹੈ ਸਾਡੀ ਰਸੋਈ ਦੇ ਸਮਾਨ ਨਾਲ ਰਿਲੇਟਡ, ਔਰ ਆਪਣਾ ਇਸ ਤਰ੍ਹਾਂ ਦੇ ਗਿਫਟ ਵਗੈਰਾ ਹੋਏ। ਆ ਦੇਖੋ ਇੱਧਰ ਟਿਫਨ ਬਾਕਸ ਹੋਏ, ਸਾਰਾ ਮਤਲਬ ਵਾਟਰ ਬੋਟਲਸ ਹੋਈਆਂ, ਮਤਲਬ ਬੱਚਿਆਂ ਦਾ ਸਮਾਨ ਵੀ ਤੁਹਾਨੂੰ ਇੱਥੇ ਮਿਲੇਗਾ, ਜਿਵੇਂ ਟਿਫਨ ਬਾਕਸ, ਵਾਟਰ ਬੋਟਲਸ, ਜਮੈਟਰੀਆਂ ਵਗੈਰਾ, ਕਿੱਟਾਂ ਵਗੈਰਾ ਇਸ ਤਰ੍ਹਾਂ ਦੀਆਂ ਹੁੰਦੀਆਂ ਨਾ ਉਹ ਸਮਾਨ। ਤਾਂ ਇੱਧਰ ਟੋਇਜ਼ ਸੈਕਸ਼ਨ ਵੀ ਵਿੱਚੇ ਹੀ ਮਿਕਸ ਹੋਵੇਗਾ ਤੇ ਬਹੁਤ ਹੀ ਵਧੀਆ ਮਟੀਰੀਅਲ ਵਿੱਚ ਤੁਹਾਨੂੰ ਇੱਥੇ ਹਰ ਇੱਕ ਆਈਟਮ ਮਿਲੇਗੀ ਉਹ ਰਸੋਈ ਦੇ ਘਰ ਦੇ ਸਮਾਨ ਦੀ, ਜਿਸ ਦੀ ਕਿ ਹਰ ਗ੍ਰਹਿਣੀ ਨੂੰ, ਹਰ ਮਤਲਬ ਔਰਤ ਨੂੰ, ਹਰ ਇੱਕ ਮਤਲਬ ਮਿਡਲ ਕਲਾਸ ਫੈਮਿਲੀ ਨੂੰ ਇਸ ਚੀਜ਼ਾਂ ਦੀ ਲੋੜ ਰਹਿੰਦੀ ਹੀ ਰਹਿੰਦੀ ਹੈ। ਤਾਂ ਦੇਖੋ ਜੀ, ਆਹ ਇੱਥੇ ਹੈ ਜੀ ਪਾਣੀ ਵਾਲੀਆਂ ਬੋਤਲਾਂ, ਡਿਜ਼ਾਈਨ ਦੇਖੋ ਬਹੁਤ ਜ਼ਿਆਦਾ ਏ। ਬੱਚਿਆਂ ਦੀਆਂ ਵਾਟਰ ਬੋਟਲਸ ਹੈ। ਆ ਇੱਥੇ ਸੈਂਡਵਿਚ ਮੇਕਰ ਪਏ ਹੋਏ ਨੇ, ਕਿੰਨੇ ਜ਼ਿਆਦਾ ਡਿਜ਼ਾਈਨ ਹੈ। ਉੱਪਰ ਤੁਹਾਨੂੰ ਪ੍ਰੈਸ ਵਗੈਰਾ ਮਿਲ ਜਾਵੇਗੀ। ਤਾਂ ਇੱਧਰ ਹੈ ਜੀ ਆਪਣਾ ਆ ਜਿਹੜੇ ਕੱਪ ਵਗੈਰਾ ਹੁੰਦੇ ਐਦਾਂ, ਮਤਲਬ ਪੂਰੇ ਇਹਨਾਂ ਨੇ ਡੱਬਿਆਂ ਵਿੱਚ ਪੈਕ ਕਰਕੇ ਰੱਖੇ ਹੋਏ ਨੇ, ਬੜੇ ਹੀ ਸੋਹਣੇ। ਅਗਰ ਤੁਸੀਂ ਵਿਆਹ ਸ਼ਾਦੀ ਤੇ, ਤੁਹਾਡੀ ਕਿਸੇ ਫਰੈਂਡ ਦੀ ਮੈਰਿਜ ਹੈ, ਜਾਂ ਫਿਰ ਤੁਸੀਂ ਰਿਟਾਇਰਮੈਂਟ ਤੇ, ਇਹੋ ਜਿਹੇ ਪ੍ਰੋਗਰਾਮਾਂ ਤੇ ਕੋਈ ਗਿਫਟ ਆਈਟਮ ਦੇਣਾ ਚਾਹੁੰਦੇ ਹੋ ਤਾਂ ਵੀ ਬਹੁਤ ਵਧੀਆ ਹੈ ਜੀ। ਲੁਧਿਆਣਾ ਦੇ ਬੱਸ ਅੱਡੇ ਤੋਂ ਸਿੱਧਾ ਹੀ ਤੁਸੀਂ ਗਿੱਲ ਰੋਡ ਨੂੰ ਆਟੋ ਲੈਣਾ, ਉੱਧਰੋਂ ਬਹੁਤ ਨਜ਼ਦੀਕ ਪੈਂਦਾ ਹੈ ਜੀ ਲੁਧਿਆਣੇ ਦਾ ਫੈਸ਼ਨ ਕਿੰਗ। ਬਹੁਤ ਹੀ ਵਧੀਆ ਸਟੋਰ ਹੈ ਔਰ ਕਾਫੀ ਸਸਤਾ ਸਟੋਰ ਹੈ, ਬਿਲਕੁਲ ਤੁਹਾਡੀ ਜੇਬ ਦੇ ਅਕੋਰਡਿੰਗ। ਆਹ ਦੇਖੋ, ਆ ਇੱਥੇ ਕੁਝ ਅਲੱਗਾ ਹੀ ਪ੍ਰਾਣੀ ਪਿਆ ਸੀਗਾ, ਜਿਰਾਫ ਟਾਈਪ, ਮੈਂ ਇਹਨੂੰ ਕੈਪਚਰ ਕਰ ਰਹੀ ਸੀਗੀ, ਲੰਬੀ ਗਰਦਨ ਵਾਲਾ। ਤਾਂ ਮੇਰੀ ਇੱਧਰ ਬੇਟੀ ਚੱਕ ਕੇ ਲੈ ਕੇ ਆ ਰਹੀ ਹੈ ਖਿਡੌਣੇ, ਬਿਊਟੀ ਪ੍ਰੋਡਕਟ। ਇਹਨੂੰ ਇਹੀ ਰਹਿੰਦਾ ਬਸ, ਇਹਨਾਂ ਜਾ ਕੇ ਨਾ ਦੁਕਾਨਾਂ ਦੇ ਅੰਦਰ ਇੱਦਾਂ ਦਾ ਸਮਾਨ ਹੀ ਦੇਖਣਾ ਹੁੰਦਾ। ਤਾਂ ਆਹ ਦੇਖੋ, ਤਾਂ ਚਲੋ ਜੀ ਇੱਥੇ ਆ ਗਏ ਆਪਣੇ ਟਿਫਨ ਬਾਕਸ। ਜਿਵੇਂ ਮੰਨ ਲਓ ਕੋਈ ਮੇਰਾ ਭਰਾ ਜੋਬ ਕਰਦਾ ਏ, ਆਫਿਸ ਵਾਸਤੇ ਟਿਫਨ ਲੈਣ ਦੀ ਸੋਚ ਰਹੇ ਹੋ ਤੁਸੀਂ, ਵਧੀਆ ਕੰਪਨੀ ਦਾ ਇੱਦਾਂ ਮਤਲਬ ਮਤਲਬ ਹਜ਼ਾਰ ਤੋਂ ਨੀਚੇ ਸੀਗਾ ਇਹ ਟਿਫਨ, ਛੇ ਸੱਤ ਸੌ ਦੀ, ਸੱਤ ਅੱਠ ਸੌ ਦੀ ਰੇਂਜ ਵਿੱਚ ਇੱਦਾਂ ਅਲੱਗ-ਅਲੱਗ ਪ੍ਰਾਈਜ਼ ਲੱਗੇ ਹੋਏ ਹੈ ਜੀ। ਔਰ ਇਸ ਦਾ ਸਟੀਲ ਬਹੁਤ ਹੀ ਵਧੀਆ ਸੀਗਾ ਟਿਫਨ ਦਾ। ਦੋ ਵਿੱਚ ਤੁਹਾਨੂੰ ਡੱਬੇ ਆ ਜਾਣਗੇ ਤੇ ਇੱਕ ਰੋਟੀ ਪਾਉਣ ਵਾਸਤੇ ਲੰਬਾ ਡੱਬਾ ਆ ਜਾਵੇਗਾ, ਤੇ ਕਾਫੀ ਵਧੀਆ ਕੁਆਲਿਟੀ ਦੇ ਟਿਫਨ ਹੈ ਜੀ ਇੱਥੇ, ਵਿਦ ਕਵਰ ਇਸ ਤਰ੍ਹਾਂ ਮਤਲਬ ਬੈਗ ਟਾਈਪ ਹੁੰਦੇ ਉਹ ਮਿਲ ਜਾਣਗੇ। ਆ ਉੱਪਰ ਜ਼ਿਆਦਾ ਰੇਂਜ ਵਾਲੇ ਸੀਗੇ ਜਿਨ੍ਹਾਂ ਵਿੱਚ ਖਾਣਾ ਮਤਲਬ ਗਰਮ ਰੱਖਿਆ ਜਾਂਦਾ ਹੈ ਕਾਫੀ ਦੇਰ ਤੱਕ। ਤਾਂ ਆਹ ਦੇਖੋ ਇੱਥੇ ਆਹ ਸੀਗੇ ਦੋ ਟਿਫਨ ਇੱਦਾਂ ਮਤਲਬ ਦੋ ਬੜੀਆਂ ਕਟੋਰੀਆਂ ਸੀਗੀਆਂ ਔਰ ਇੱਕ ਰੋਟੀ ਪਾਉਣ ਵਾਸਤੇ ਅਲੱਗ ਆਉਂਦਾ ਏ, ਉਹ ਵੀ ਸੀਗਾ ਇੱਥੇ। ਤਾਂ ਇਹ ਸਾਰੇ ਮੈਂ ਉਹੀ ਦੇਖ ਰਹੀ ਸੀਗੀ ਇੱਥੇ ਸਾਰੇ, ਮੈਂ ਕਿਹਾ ਚਲੋ ਇੱਕ ਅੱਧਾ ਖੋਲ ਕੇ ਦੇਖ ਲੈਂਦੇ ਹਾਂ ਅਸੀਂ। ਤਾਂ ਦੇਖੋ ਛੋਟੀ ਰੇਂਜ ਦੇ, ਮਤਲਬ ਘੱਟ ਰੇਂਜ ਦੇ ਵੀ ਸੀਗੇ, ਜ਼ਿਆਦਾ ਰੇਂਜ ਦੇ ਵੀ ਹੈ। ਤਾਂ ਆਹ ਦੇਖੋ ਇੱਧਰ ਆਹ ਆ ਗਏ ਇੱਦਾਂ, ਮਤਲਬ ਕੌਫੀ ਕੱਪ ਹੋਏ, ਚਾਹ ਦੇ ਕੱਪ ਹੈ। ਇੱਧਰ ਸਾਰਾ ਹੀ ਤੁਹਾਨੂੰ ਸਮਾਨ ਇਸ ਤਰ੍ਹਾਂ ਦਾ ਮਿਲ ਜਾਵੇਗਾ। ਬੱਚਿਆਂ ਦੇ ਸਿੱਪਰ ਹੈ, ਆਪਣੇ ਕੋਲਡ ਡਰਿੰਕ ਗਲਾਸ ਹੋਏ ਜਾਂ ਫਿਰ ਜੂਸ ਗਲਾਸ ਕਹਿ ਲਓ ਇਹਨਾਂ ਨੂੰ, ਕਾਫੀ ਕੱਚ ਦੇ ਗਲਾਸਾਂ ਦੀ ਵੈਰਾਈਟੀ ਸੀਗੀ ਇੱਥੇ। ਬਹੁਤ ਹੀ ਸੋਹਣੇ ਸੋਹਣੇ, ਮਤਲਬ ਇੱਦਾਂ ਦੇ ਉੱਪਰ ਜਿਹੜਾ ਰੱਖਿਆ ਸੀਗਾ ਸਾਰਾ ਸਟੀਲ ਦਾ। ਆਹ ਵਾਲੇ ਡੱਬੀਆਂ ਇੱਦਾਂ ਸਟੀਲ ਦੇ ਭਾਂਡੇ ਜਿਹੇ ਹੁੰਦੇ ਨਹੀਂ ਆ, ਡੱਬੀਆਂ ਸਟੀਲ ਵਾਲੀਆਂ, ਉਹ ਸੀਗੀਆਂ। ਤੇ ਨੀਚੇ ਕੱਪਾਂ ਦੇ ਸੈੱਟ ਛੇ ਛੇ ਦੇ, ਬਾਰਾਂ ਬਾਰਾਂ ਦੇ ਸੀਗੇ। ਆਹ ਦੇਖੋ ਇੱਥੇ ਬੋਤਲਾਂ ਕੀ ਹੈ, ਮਤਲਬ ਡਿਜ਼ਾਈਨ ਬਹੁਤ ਜ਼ਿਆਦਾ ਪਏ ਹੋਏ ਨੇ। ਆਹ ਇੱਥੇ ਸੀਗੇ ਵਿਦ ਕੱਪ ਸੀਗੇ, ਇਹ ਜਿਹੜੇ ਹੁੰਦੇ ਉਹ ਐਨ ਵਧੀਆ ਕੌਫੀ ਵਾਲੇ, ਚਾਹ ਵਾਲੇ ਕੱਪ ਹੈ। ਆਹ ਦੇਖੋ, ਆਹ ਨਮਕੀਨ ਭੁਜੀਏ ਪਾਣੇ ਨੂੰ ਵੀ ਨਾਲ ਹੀ ਦਿੱਤੀਆਂ ਵੀਆਂ ਪਲੇਟਾਂ ਜੀਆਂ। ਔਰ ਇੱਧਰ ਦੇਖੋ ਬਾਉਲਸ ਆ ਗਏ, ਆਪਣਾ ਆ ਕੱਪ ਹੈ, ਬੜੇ ਹੀ ਸੋਹਣਾ ਸੋਹਣਾ ਸਮਾਨ, ਕਹਿਣ ਤੋਂ ਭਾਵ ਕਿ ਬੜਾ ਹੀ ਸੋਹਣਾ ਤੇ ਪਿਆਰਾ ਲੱਗ ਰਿਹਾ ਸੀਗਾ ਸਾਰਾ ਸਮਾਨ। ਤਾਂ ਦੇਖੋ ਜੀ, ਹੁਣ ਤੁਸੀਂ ਕਰੋ ਵੀਡੀਓ ਸਾਰੀ ਇੰਜੋਏ, ਤੇ ਇੱਥੇ ਸਾਰਾ ਸਟੀਲ ਦਾ ਸਮਾਨ ਤੁਹਾਨੂੰ ਮਿਲ ਜਾਵੇਗਾ। ਜਿਵੇਂ ਮੰਨ ਲਓ ਨੋਨ ਸਟਿਕ ਭਾਂਡੇ ਹੋਏ ਔਰ ਆਪਣੇ ਜਿਹੜੇ ਦੂਸਰੇ ਹੁੰਦੇ ਵਧੀਆ ਸਟੀਲ ਵਾਲੇ ਭਾਂਡੇ, ਉਹ ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਤਾਂ ਚਲੋ ਜੀ, ਹੁਣ ਮੈਂ ਇੱਥੇ ਮਿਊਜ਼ਿਕ ਲਗਾਉਂਦੀ ਹਾਂ ਸਾਰੀ ਵੀਡੀਓ ਵਿੱਚ। ਤੁਸੀਂ ਇਸ ਤਰ੍ਹਾਂ ਦੇਖ ਦੇਖ ਕੇ ਰੇਟ ਵੀ ਉੱਪਰ ਲੱਗੇ ਹੋਣੇ ਕਈਆਂ ਵੀਡੀਓ ਵਿੱਚ, ਤਾਂ ਤੁਹਾਨੂੰ ਉਹ ਸਾਰਾ ਸਮਾਨ ਇੱਥੇ ਈਜ਼ੀਲੀ ਮਿਲ ਜਾਵੇਗਾ। ਤਾਂ ਤੁਸੀਂ ਦੇਰ ਨਾ ਕਰੋ, ਅਗਰ ਤੁਸੀਂ ਲੁਧਿਆਣੇ ਵਿੱਚ ਆਉਣਾ ਸੋਚ ਰਹੇ ਹੋ ਤਾਂ ਤੁਸੀਂ ਲੁਧਿਆਣੇ ਦੇ ਗਿੱਲ ਰੋਡ ਵਾਲੇ ਫੈਸ਼ਨ ਕਿੰਗ ਵਿੱਚ ਆ ਸਕਦੇ ਹੋ। ਇੱਥੇ ਤੁਹਾਨੂੰ ਸਾਰਾ ਕੱਪੜੇ, ਜੁੱਤੀਆਂ, ਮਨਿਆਰੀ ਦਾ ਸਮਾਨ, ਬੱਚਿਆਂ ਦਾ, ਜੈਂਟਸ ਦਾ, ਮਤਲਬ ਪੂਰਾ ਫੈਮਿਲੀ ਵਾਸਤੇ ਸਮਾਨ ਇੱਕੋ ਛੱਤ ਥੱਲੇ ਮਿਲ ਜਾਵੇਗਾ। ਤਾਂ ਲੋ ਜੀ, ਹੁਣ ਤੁਸੀਂ ਕਰੋ ਵੀਡੀਓ ਇੰਜੋਏ। ਆ ਦੇਖੋ ਪਿੱਤਲ ਦਾ ਸੈੱਟ, ਵਾਓ, ਗਲਾਸ ਕਿੰਨੇ ਜ਼ਿਆਦਾ ਸੋਹਣੇ ਲੱਗ ਰਹੇ ਨੇ, ਹਨਾ? ਤਾਂ ਚਲੋ ਜੀ, ਹੁਣ ਮੈਂ ਕਰਦੀ ਹਾਂ ਇਹਦੇ ਵਿੱਚ ਮਿਊਜ਼ਿਕ ਐਡ।